ਅੱਜ ਸੰਗਰਾਂਦ ਦਾ ਦਿਨ ਹੋਣੇ ਕਰਕੇ ਸਤਨਾਮ ਸਿੰਘ ਅਤੇ ਉਸ ਦੀ ਪਤਨੀ ਧਾਰਮਿਕ ਸਥਾਨ 'ਤੇ ਲਿਜਾਣ ਲਈ ਪ੍ਰਸ਼ਾਦ ਤਿਆਰ ਕਰ ਰਹੇ ਸਨ। ਅਚਾਨਕ ਘਰ ਦੇ ਗੇਟ ਦੀ ਘੰਟੀ ਵੱਜੀ ਅਤੇ ਇੱਕ ਆਵਾਜ਼ ਆਈ, "ਸਰਦਾਰ ਜੀ, ਘਰ ਹੀ ਹੋ?" ਸਤਨਾਮ ਸਿੰਘ ਦੀ ਪਤਨੀ ਨੂੰ ਆਵਾਜ਼ ਪਛਾਣਨ ਲੱਗਿਆਂ ਕੋਈ ਦੇਰ ਨਾ ਲੱਗੀ। ਇਹ ਆਵਾਜ਼ ਰਾਜ ਮਜ਼ਦੂਰ ਦੀ ਸੀ, ਜਿਸ ਤੋਂ ਸਤਨਾਮ ਸਿੰਘ ਨੇ ਪੰਦਰਾਂ ਵੀਹ ਦਿਨ ਪਹਿਲਾਂ ਆਪਣੀ ਕੋਠੀ ਵਿੱਚ ਰੋੜੀ ਪਵਾਉਣ ਦਾ ਕੰਮ ਕਰਵਾਇਆ ਸੀ, ਪਰ ਰਾਜੂ ਨੂੰ ਪੈਸੇ ਪੂਰੇ ਨਹੀਂ ਤੇ ਦਿੱਤੇ। ਦੋ ਦਿਨ ਪਹਿਲਾਂ ਹੀ ਸਤਨਾਮ ਸਿੰਘ ਨੇ ਉਸ ਨੂੰ ਪੈਸੇ ਲੈਣ ਲਈ ਬੁਲਾਇਆ ਸੀ। ਰਾਜੂ ਦੀ ਆਵਾਜ਼ ਸੁਣ ਕੇ ਸਤਨਾਮ ਸਿੰਘ ਅਜੇ ਦਰਵਾਜ਼ਾ ਖੋਲ੍ਹਣ ਹੀ ਲੱਗਾ ਸੀ ਕਿ ਉਸ ਦੀ ਪਤਨੀ ਨੇ ਉਸ ਦੀ ਬਾਂਹ ਫੜ ਲਈ ਅਤੇ ਕਹਿਣ ਲੱਗੀ, "ਇਹ ਅੱਜ ਸੰਗਰਾਂਦ ਦੇ ਦਿਨ ਹੀ ਪੈਸੇ ਲੈਣ ਆ ਗਿਆ।" ਸਤਨਾਮ ਸਿੰਘ ਦੇ ਇਹ ਕਹਿਣ 'ਤੇ ਕਿ ਮੈਂ ਹੀ ਉਸ ਨੂੰ ਬੁਲਾਇਆ ਹੈ, ਉਸ ਦੀ ਪਤਨੀ ਗਰਮ ਤਵੇ 'ਤੇ ਪਏ ਪਾਣੀ ਦੀ ਤਰ੍ਹਾਂ ਭੜਕ ਗਈ ਅਤੇ ਬੋਲਣ ਲੱਗੀ, "ਤੁਸੀਂ ਵੀ ਕੋਈ ਕੰਮ ਢੰਗ ਨਾਲ ਨਾ ਕਰਿਓ। ਤੁਹਾਨੂੰ ਚੰਗਾ ਭਲਾ ਪਤਾ ਹੈ ਕਿ ਅੱਜ ਸੰਗਰਾਂਦ ਹੈ ਅਤੇ ਅੱਜ ਦੇ ਦਿਨ ਕਿਸੇ ਨੂੰ ਪੈਸੇ ਦਈਏ ਤਾਂ ਸਾਰਾ ਮਹੀਨਾ ਖਰਚਾ ਹੁੰਦਾ ਰਹਿੰਦਾ ਹੈ। ਪਤਨੀ ਤਾਂ ਜਿਵੇਂ ਅੱਜ ਸਾਰੇ ਮਹੀਨੇ ਦਾ ਗੁੱਸਾ ਸਤਨਾਮ ਸਿੰਘ ਉੱਤੇ ਕੱਢ ਰਹੀ ਸੀ। ਸਤਨਾਮ ਸਿੰਘ ਨੇ ਪਤਨੀ ਤੋਂ ਡਰਦੇ ਡਰਦੇ ਹੌਸਲਾ ਕਰਦੇ ਹੋਏ ਕਿਹਾ, "ਤੂੰ ਤਾਂ ਐਵੇਂ ਗਰਮ ਹੋਈ ਜਾਂਦੀ ਐ। ਮੈਂ ਕਿਹੜਾ ਉਸ ਨੂੰ ਨੋਟ ਗਿਣ ਗਿਣ ਕੇ ਦਿੱਤੇ ਹਨ। ਕੋਈ ਨੋਟ ਦਿਓ ਵੀ ਨਾ, ਮੈਂ ਦੱਸ ਦਿੰਦੀ ਹਾਂ ਤੁਹਾਨੂੰ।" ਪਤਨੀ ਨੇ ਆਰਡਰ ਸੁਣਾਉਂਦੇ ਹੋਏ ਕਿਹਾ। ਸਤਨਾਮ ਸਿੰਘ ਅਜੇ ਕੁਝ ਸੋਚ ਹੀ ਰਿਹਾ ਸੀ ਕਿ ਗੇਟ ਦੀ ਘੰਟੀ ਫਿਰ ਵੱਜ ਗਈ। ਸਤਨਾਮ ਸਿੰਘ ਨੇ ਜਦੋਂ ਗੇਟ ਖੋਲ੍ਹਿਆ ਤਾਂ ਅੱਗੇ ਰਾਜੂ ਮਜ਼ਦੂਰ ਹੀ ਖੜ੍ਹਾ ਸੀ। "ਸਰਦਾਰ ਜੀ, ਤੁਸੀਂ ਪੈਸੇ ਦੇਣੇ ਵਾਸਤੇ ਬੁਲਾਇਆ ਸੀ?" ਰਾਜੂ ਨੇ ਝਿਜਕਦੇ ਹੋਏ ਕਿਹਾ। "ਹਾਂ ਰਾਜੂ, ਬੁਲਾਇਆ ਜ਼ਰੂਰ ਸੀ, ਪਰ ਅਜੇ ਮੈਨੂੰ ਪੈਸੇ ਨਹੀਂ ਮਿਲੇ। ਮੈਂ ਤੈਨੂੰ ਕੱਲ੍ਹ ਦੇ ਦਿਆਂਗਾ।" ਸਤਨਾਮ ਸਿੰਘ ਨੇ ਕੋਰਾ ਝੂਠ ਬੋਲਦੇ ਹੋਏ ਕਿਹਾ। "ਪਰ ਸਰਦਾਰ ਜੀ, ਮੇਰੇ ਘਰ ਤੋਂ ਆਜ ਖਾਣੇ ਕੇ ਲਿਏ ਆਟਾ ਵੀ ਨਹੀਂ ਹੈ। ਬੱਚੇ ਖਾਣਾ ਖਾਏਂਗੇ ਤਾਂ ਸਕੂਲ ਜਾ ਸਕੇਂਗੇ।" ਰਾਜੂ ਨੇ ਤਰਲਾ ਕਰਦੇ ਹੋਏ ਕਿਹਾ। "ਮੈਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਨਾ ਕਿ ਪੈਸੇ ਕੱਲ੍ਹ ਮਿਲ ਜਾਣਗੇ। ਹੁਣ ਤੂੰ ਜਾ, ਕੱਲ੍ਹ ਆ ਜਾਈਂ।" ਸਤਨਾਮ ਸਿੰਘ ਨੇ ਰੋਅਬ ਝਾੜਦੇ ਹੋਏ ਕਿਹਾ। ਰਾਜੂ ਵਿਚਾਰਾ ਉਸ ਦੇ ਰੋਅਬ ਅੱਗੇ ਕੁਝ ਨਾ ਬੋਲ ਸਕਿਆ ਅਤੇ ਚੁੱਪਚਾਪ ਚਲੇ ਗਿਆ। ਸਤਨਾਮ ਸਿੰਘ ਆਪਣੇ ਮਨ ਵਿੱਚ ਕੁਝ ਦਿਨ ਪਹਿਲਾਂ ਸਕੂਲ ਵਿੱਚ ਵਾਪਰੀ ਘਟਨਾ ਬਾਰੇ ਸੋਚਣ ਲੱਗ ਗਿਆ। ਉਸ ਦਿਨ ਸਕੂਲ ਵਿੱਚ ਸਵੇਰੇ ਦੀ ਸਭਾ ਵਿੱਚ ਇੱਕ ਬੱਚਾ ਬੇਹੋਸ਼ ਹੋ ਕੇ ਡਿੱਗ ਪਿਆ ਸੀ। ਕੁਝ ਮਿੰਟਾਂ ਬਾਅਦ ਉਸ ਦੇ ਹੋਸ਼ ਵਿੱਚ ਆਉਣ ਤੋਂ ਬਾਅਦ ਪਤਾ ਲੱਗਾ ਕਿ ਉਹ ਸਵੇਰ ਦੀ ਰੋਟੀ ਨਹੀਂ ਖਾ ਕੇ ਆਇਆ ਸੀ। ਉਸ ਦੀ ਮਾਤਾ ਨੂੰ ਸਕੂਲ ਬੁਲਾ ਕੇ ਸਤਨਾਮ ਸਿੰਘ ਨੇ ਗੁੱਸੇ ਨਾਲ ਕਿਹਾ ਸੀ, "ਤੂੰ ਕਿਹੋ ਜਿਹੀ ਮਾਂ ਏ ਕਿ ਬੱਚੇ ਨੂੰ ਭੁੱਖੇ ਪੇਟ ਸਕੂਲ ਭੇਜਿਆ ਏ?" ਉਸ ਦੀ ਮਾਂ ਨੇ ਰੋਂਦਿਆਂ ਹੋਇਆਂ ਕਿਹਾ ਸੀ ਕਿ ਘਰ ਵਿੱਚ ਆਟਾ ਨਹੀਂ ਸੀ, ਇਸ ਕਰਕੇ ਮੈਂ ਰੋਟੀ ਨਹੀਂ ਬਣਾ ਕੇ ਦੇ ਸਕੀ। ਸਤਨਾਮ ਸਿੰਘ ਦਾ ਸਾਰਾ ਗੁੱਸਾ ਉਸ ਵੇਲੇ ਵੀ ਹਵਾ ਹੋ ਗਿਆ ਸੀ। ਉਹ ਪੂਰਾ ਦਿਨ ਪਰੇਸ਼ਾਨ ਰਿਹਾ ਸੀ। ਅੱਜ ਫਿਰ ਰਾਜੂ ਦੇ ਘਰ ਵਿੱਚ ਆਟਾ ਨਾ ਹੋਣ ਵਾਲੀ ਗੱਲ ਨੇ ਸਤਨਾਮ ਸਿੰਘ ਨੂੰ ਦੁਖੀ ਕੀਤਾ ਸੀ, ਪਰ ਉਹ ਪਤਨੀ ਦੇ ਡਰ ਕਰਕੇ ਚੁੱਪ ਸੀ। ਸਤਨਾਮ ਸਿੰਘ ਦੀਆਂ ਸਾਰੀਆਂ ਗੱਲਾਂ ਉਸ ਦੀ ਮਾਤਾ ਜੀ, ਜੋ ਕਿ ਅੰਦਰ ਕਮਰੇ ਵਿੱਚ ਬੈਠੀ ਸੀ, ਨੇ ਸੁਣ ਲਈਆਂ ਅਤੇ ਆਵਾਜ਼ ਦੇ ਕੇ ਉਸਨੇ ਸਤਨਾਮ ਸਿੰਘ ਨੂੰ ਬੁਲਾ ਕੇ ਅਤੇ ਝਿੜਕ ਕੇ ਕਿਹਾ, "ਤੂੰ ਕਿਹੋ ਜਿਹਾ ਅਧਿਆਪਕ ਹੈ? ਤੂੰ ਬੱਚਿਆਂ ਨੂੰ ਕਿਹੋ ਜਿਹੀ ਸਿੱਖਿਆ ਦਿੰਦਾ ਹੋਵੇਗਾ? ਤੂੰ ਘਰ ਆਏ ਇੱਕ ਲੋੜਵੰਦ ਬੰਦੇ ਨੂੰ ਉਸ ਦੀ ਮਿਹਨਤ ਨਹੀਂ ਦਿੱਤੀ। ਜੇਕਰ ਤੇਰੇ ਕੋਲ ਪੈਸੇ ਨਹੀਂ ਹਨ ਤਾਂ ਆਹ ਲੈ ਫੜ ਪੰਜ ਸੌ ਰੁਪਏ, ਉਸ ਨੂੰ ਦੇ ਕੇ ਆ।
ਮਾਤਾ ਜੀ ਨੇ ਪੰਜ ਸੌ ਰੁਪਏ ਦਿੰਦੇ ਹੋਏ ਕਿਹਾ। ਸਤਨਾਮ ਸਿੰਘ ਮਾਤਾ ਦੀਆਂ ਗੱਲਾਂ ਸੁਣ ਕੇ ਸ਼ਰਮਿੰਦਾ ਹੋ ਗਿਆ ਅਤੇ ਮੂੰਹ ਉੱਪਰ ਨਾ ਕਰ ਸਕਿਆ। ਮਾਤਾ ਜੀ ਦੀ ਨਸੀਹਤ ਪਤਨੀ ਦੀਆਂ ਝਿੜਕਾਂ ਤੇ ਭਾਰੂ ਪੈ ਰਹੀ ਸੀ। ਸਤਨਾਮ ਸਿੰਘ ਹੁਣ ਸੋਚ ਰਿਹਾ ਸੀ ਕਿ ਸਕੂਲ ਵਿੱਚ ਸਵੇਰ ਦੀ ਸਭਾ ਵਿੱਚ ਬੱਚਿਆਂ ਨੂੰ ਇਮਾਨਦਾਰੀ ਅਤੇ ਫਰਜ਼ਾਂ ਦਾ ਪਾਠ ਪੜ੍ਹਾਉਣ ਵਾਲਾ ਅਧਿਆਪਕ ਅੱਜ ਕਿੰਨੀ ਵੱਡੀ ਗਲਤੀ ਕਰ ਰਿਹਾ ਸੀ। ਉਸਨੇ ਮਾਤਾ ਜੀ ਦੇ ਪੰਜ ਸੌ ਰੁਪਏ ਮੋੜਦੇ ਹੋਏ ਕਿਹਾ, "ਬੀਬੀ ਜੀ, ਪੈਸੇ ਤਾਂ ਮੇਰੇ ਕੋਲ ਹਨ, ਪਰ ਅੱਜ ਸੰਗਰਾਂਦ ਹੋਣ ਕਰਕੇ ਨਹੀਂ ਦਿੱਤੇ।" ਅੱਗੋਂ ਉਸਦੀ ਮਾਤਾ ਜੀ ਨੇ ਕਿਹਾ, "ਤੇਰੀ ਇਹੋ ਜਿਹੀ ਸੋਚ ਦਾ ਕੀ ਫਾਇਦਾ ਜਿਸ ਨਾਲ ਇੱਕ ਗਰੀਬ ਆਦਮੀ ਦੇ ਮਨ ਨੂੰ ਠੇਸ ਲੱਗੀ ਹੈ। ਨਾਲੇ ਤੂੰ ਉਸ ਨੂੰ ਕੋਈ ਦਾਨ ਨਹੀਂ ਦੇ ਰਿਹਾ ਸੀ, ਉਹ ਤਾਂ ਵਿਚਾਰਾ ਆਪਣੀ ਮਿਹਨਤ ਦੇ ਪੈਸੇ ਲੈਣ ਆਇਆ ਸੀ।" ਮਾਤਾ ਜੀ, ਮੈਂ ਸਕੂਲ ਜਾਂਦੇ ਸਮੇਂ ਉਸ ਦੇ ਘਰ ਹੋ ਕੇ ਜਾਵਾਂਗਾ ਅਤੇ ਉਸ ਨੂੰ ਸਾਰੇ ਪੈਸੇ ਦੇ ਜਾਵਾਂਗਾ। ਇਹ ਕਹਿ ਕੇ ਸਤਨਾਮ ਸਿੰਘ ਜਲਦੀ-ਜਲਦੀ ਤਿਆਰ ਹੋਣ ਲੱਗ ਪਿਆ। ਸਤਨਾਮ ਸਿੰਘ ਨੇ ਰਾਜੂ ਦੇ ਘਰ ਜਾ ਕੇ ਉਸ ਦੇ ਪੈਸੇ ਦੇ ਦਿੱਤੇ। ਰਾਜੂ ਦੇ ਚਿਹਰੇ 'ਤੇ ਖੁਸ਼ੀ ਦੇਖ ਕੇ ਅੱਜ ਸਤਨਾਮ ਸਿੰਘ ਮਨ ਹੀ ਮਨ ਖੁਸ਼ ਸੀ ਅਤੇ ਸੋਚ ਰਿਹਾ ਸੀ ਕਿ ਉਸਨੇ ਆਪਣੀ ਗਲਤੀ ਸੁਧਾਰ ਕੇ ਇੱਕ ਨੇਕ ਕੰਮ ਕੀਤਾ ਹੈ। ਅੱਜ ਮਾਂ ਦੀ ਨਸੀਹਤ ਨੇ ਉਸ ਨੂੰ ਵੱਡਾ ਪਾਪ ਕਰਨੇ ਤੋਂ ਬਚਾ ਲਿਆ ਸੀ। ਜੇ ਤੁਹਾਨੂੰ ਅੱਜ ਦੀ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਇਸ ਤਰ੍ਹਾਂ ਦੀਆਂ ਹੋਰ ਵੀ ਕਹਾਣੀਆਂ ਸੁਣਨੇ ਵਾਸਤੇ ਮੇਰੇ ਇਸ ਚੈਨਲ ਕਰੋਨੀਕਲਸ ਬਾय ਸੁਮੀਤ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।